ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ੍ਹ ਜੀ ਸ਼ਾਮ ਜਿਹੇ ਨੂੰ ਡੈਡੀ ਬਹੁਤ ਬਿਮਾਰ ਹੋ ਗਏ ਸੀਗੇ ਅਤੇ ਉਹਨਾਂ ਨੂੰ ਫਿਰ ਲਿਜਾਣਾ ਪਿਆ ਹੌਸਪੀਟਲ। ਅਤੇ ਅਸੀਂ ਜਿਵੇਂ ਦੇ ਹਾਲਾਤ ਸੀਗੇ, ਮਤਲਬ ਬਲੱਡ ਆਉਣ ਲੱਗ ਗਿਆ ਸੀਗਾ ਵਾਸ਼ਰੂਮ ਵਾਲੀ ਜਗ੍ਹਾ ਤੋਂ, ਬਾਥਰੂਮ ਜਿੱਥੋਂ ਕਰਦੇ ਹਾਂ। ਅਤੇ ਇੱਕ ਗੱਲ ਮੇਰੀ ਯਾਦ ਹੈ, ਜਦੋਂ ਡੈਡੀ ਬੈਠੇ ਕੋਲੇ ਮੇਰੇ ਨਾਲ ਅਤੇ ਮੈਨੂੰ ਕਹਿੰਦੇ, ਮੈਨੂੰ ਲੱਗਦਾ ਮੈਂ ਬਚਦਾ ਨਹੀਂ ਅੱਜ। ਫਿਰ ਮੈਂ ਪਤਾ ਕੀ ਕਿਹਾ ਡੈਡੀ ਨੂੰ ਕੋਲੇ ਬੈਠ ਕੇ, ਦਿਲ ਤਾਂ ਅੰਦਰੋਂ ਬਹੁਤ ਰੋਂਦਾ ਸੀਗਾ। ਮੈਂ ਕਿਹਾ, ਡੈਡੀ ਜੀ ਕੁਛ ਨਹੀਂ ਹੁੰਦਾ, ਮਾੜੀ ਜਿਹੀ ਪ੍ਰੋਬਲਮ ਹੈ, ਮੈਂ ਕਿਹਾ ਉਹ ਤਾਂ ਠੀਕ ਹੋ ਜੂਗੀ। ਅਤੇ ਮੈਂ ਦੇਖਿਆ ਕਈ ਯੂਟਿਊਬਰ ਹੈਗੇ ਜਿਹੜੇ ਵਿਊ ਵਾਸਤੇ ਆਪਣੇ ਮੰਮੀ ਡੈਡੀ ਨੂੰ ਦਿਖਾਉਣਗੇ ਵੀ ਅਸੀਂ ਕਿਵੇਂ ਲੈ ਕੇ ਗਏ, ਕਿਵੇਂ ਨਹੀਂ ਲੈ ਕੇ ਗਏ। ਪਰ ਅਸੀਂ ਬਹੁਤ ਕੱਲ੍ਹ, ਜੋ ਕੱਲ੍ਹ ਸਾਡੇ ਨਾਲ ਸ਼ਾਮ ਨੂੰ ਰਾਤ ਨੂੰ ਹੋਇਆ, ਅਸੀਂ ਜਿਵੇਂ ਡੈਡੀ ਨੂੰ ਲੈ ਕੇ ਘਰੇ ਆਏ, ਸਾਨੂੰ ਪਤਾ ਹੈ ਜਾਂ ਸਾਡੇ ਰੱਬ ਨੂੰ ਪਤਾ ਹੈ। ਉਹ ਅਸੀਂ ਵਿਊਆਂ ਵਾਸਤੇ ਇਹੋ ਜਿਹਾ ਕੰਮ ਨਹੀਂ ਕਰਦੇ। ਅਸੀਂ ਸਾਫ਼ ਸੁਥਰੇ ਬਲੌਗ ਪਾਉਂਦੇ ਹਾਂ, ਵਿਊ ਆਉਣ ਚਾਹੇ ਨਾ ਆਉਣ, ਲੋਕ ਦੇਖਣ ਚਾਹੇ ਨਾ ਦੇਖਣ, ਸਬਸਕ੍ਰਾਈਬ ਕਰਨ ਨਾ ਕਰਨ, ਉਹਨਾਂ ਦੀ ਮਰਜ਼ੀ ਹੈ। ਆਪਾਂ ਕੋਈ ਗੰਦ ਵਾਲਾ ਜਾਂ ਇਹੋ ਜਿਹਾ ਨਹੀਂ ਪਰਾਈ। ਆਪਣਾ ਮੰਮੀ ਡੈਡੀ ਬਿਮਾਰ ਹੈ ਯਾਰ, ਕਿਹੜਾ ਬਲੌਗ ਸੋਚਦਾ ਦੱਸੋ ਮੈਨੂੰ, ਦੱਸੋ ਕਿਹੜਾ ਬਲੌਗ ਕਰ ਲੂਗਾ, ਬਲੌਗਿੰਗ ਕਰ ਲੂਗਾ? ਔਰ ਪੰਜਾਬ ਦੇ ਸਾਰੇ, ਦਿੱਲੀ ਦੇ ਵੀ ਐਂ ਹੀ ਆ ਸਾਰੇ। ਆਹ ਰਿਪੋਰਟ ਲੈਣ ਚੱਲੇ ਜਾਂ ਐਂ ਕਰ, ਕੀ ਯਾਰ ਕਰਦੇ ਹੋ ਤੁਸੀਂ? ਮੈਨੂੰ ਹੈਰਾਨੀ ਹੈ ਇਸ ਗੱਲ ਦੀ, ਵਿਊ ਵਾਸਤੇ ਤੁਸੀਂ ਐਂ ਕਰੋਗੇ। ਮਾਂ ਬਾਪ ਨਾ ਸਭ ਤੋਂ, ਮਾਂ ਬਾਪ ਤੋਂ ਬਿਨਾਂ, ਰੱਬ ਤੋਂ ਪਹਿਲਾਂ ਮਾਂ ਬਾਪ ਹੈ ਆਪਣੇ। ਤੋ ਉਹ ਜਿੰਨਾ ਚਿਰ ਹੈਗੇ ਅਤੇ ਆਪਾਂ ਐਸ ਨਾਲ ਜਿਉਂਦੇ ਹਾਂ, ਠੀਕ ਹੈ। ਸਾਰਿਆਂ ਭਰਾਵਾਂ ਨੂੰ ਬੇਨਤੀ ਹੈ ਮੇਰੀ ਵੀ ਐਵੇਂ ਨਾ ਕਰਿਆ ਕਰੋ ਜਿਹੜੇ ਐਂ ਕਰਦੇ ਆ ਵਿਊਆਂ ਵਾਸਤੇ। ਯਾਰ ਕਮਾਲ ਹੈ, ਹੱਦ ਹੋ ਗਈ ਤੁਹਾਡੀ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਲਿਓ, ਸ਼ੇਅਰ ਕਰ ਲਿਓ। ਸ਼ੇਅਰ ਅਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਵੀਰੇ। ਧੰਨਵਾਦ।
ਆਹ ਦੇਖੋ ਜੀ, ਪੁਲ ਦੇ ਨੀਚੇ ਵਿੱਚ ਇਹ ਜਿਹੜੇ ਆਪਣੀ ਜ਼ਿੰਦਗੀ ਗੁਜ਼ਾਰਦੇ ਨੇ, ਇਹ ਵਿਚਾਰੇ ਦੇਖ ਲਓ, ਇੱਥੇ ਹੀ ਰਹਿੰਦੇ ਨੇ ਤੇ ਇੱਥੇ ਹੀ ਆਪਣਾ, ਆਹ ਦੇਖੋ, ਚਾਹ ਦਾ ਲਾਇਆ ਵਾ ਕਿਸੇ ਨੇ, ਕੁਛ ਲਾਇਆ ਵਾ, ਤਾਸ਼ ਵੀ ਇੱਥੇ ਹੀ ਖੇਡਦੇ ਆ। ਇਹਨਾਂ ਦੀ ਜ਼ਿੰਦਗੀ ਮਤਲਬ ਪੁਲ ਦਾ ਹੀ ਇਹਨਾਂ ਦਾ ਘਰ ਹੈ, ਦੇਖ ਲਓ। ਤੇ ਆਪਾਂ ਕੋਠੀਆਂ 'ਚ ਰਹਿ ਕੇ ਵੀ ਕਹਿ ਦਿੰਦੇ ਯਾਰ ਆਪਣੀ ਜ਼ਿੰਦਗੀ ਕੀ ਹੈ। ਇਹ ਬਹੁਤ ਵੱਡੀ ਗੱਲ ਹੈ ਜੀ, ਜਿਹੜਾ ਮਤਲਬ ਇਸ ਨੂੰ ਸਮਝਦਾ ਹੈ, ਉਹੀ ਘਰ ਜਿੱਥੇ ਕਹਿੰਦਾ ਪਰਮਾਤਮਾ ਰੱਖੇ, ਉੱਥੇ ਹੀ ਰਹਿਣਾ ਪੈਂਦਾ ਜੀ। ਪਰਮਾਤਮਾ ਤੋਂ ਬਿਨਾਂ ਪੱਤਾ ਨਹੀਂ ਹਿਲਦਾ ਜੀ, ਠੀਕ ਹੈ ਜੀ। ਤਾਂਹੀਓ ਕਹਿੰਦੇ ਆ ਨਾ, ਕਹਿੰਦੇ ਪਰਮਾਤਮਾ ਤੋਂ ਉੱਪਰ ਨਾ ਤਾਂ ਕੁਝ ਇੱਧਰ ਹੁੰਦਾ ਹੈ, ਨਾ ਉਹਨਾਂ ਤੋਂ ਪਹਿਲਾਂ ਹੁੰਦਾ ਹੈ, ਨਾ ਕੋਈ ਜ਼ਿਆਦਾ ਹੁੰਦਾ ਹੈ। ਜੋ ਪਰਮਾਤਮਾ ਕਰਦਾ, ਉਹੀ ਹੁੰਦਾ। ਤੇ ਐਵੇਂ ਹੁਣ ਆਹ ਦੇਖੋ, ਐ ਤਾਂ ਆਹ ਪਾਈਆਂ ਵੀ ਇਹਨਾਂ ਨੇ ਦੁਕਾਨਾਂ ਤਕੜੀਆਂ ਤਕੜੀਆਂ, ਸ਼ੋਰੂਮ, ਇਹ ਕਿਹੜਾ ਸੁਖੀ ਹੋਣੇ ਆ। ਆਹ ਦੇਖੋ ਕਿੱਡੇ ਤਕੜੇ ਤਕੜੇ ਪਾਏ ਵੇ। ਸ਼ਾਂਤੀ ਮਨ ਦੀ ਜੇ ਤੁਸੀਂ ਰੋਟੀ ਖਾ ਲਓਗੇ, ਸ਼ਾਂਤ, ਇਹ ਕਹਿੰਦੇ ਹੁੰਦੇ ਨੀਂਦ ਆਉਣੀ ਚਾਹੀਦੀ ਹੈ ਸ਼ਾਂਤ, ਆਰਾਮ ਨਾਲ ਸੌਣ ਦੀ। ਐ ਨਹੀਂ ਵੀ ਤੁਹਾਡੇ ਕੋਲ ਗੱਡੇ ਵੱਡੇ ਵੱਡੇ ਐ, ਤਕੜੀਆਂ ਤਕੜੀਆਂ ਕਾਰਾਂ ਐ, ਤਾਂ ਤੁਸੀਂ ਸੁਖੀ ਹੋ। ਉਹ ਪਤਾ ਨਹੀਂ ਕਿੰਨਾ ਲੋਨ ਭਰਦੇ ਆ, ਉਹਨਾਂ ਨੂੰ ਕਿੰਨੀ ਟੈਨਸ਼ਨ ਹੁੰਦੀ ਹੈ, ਉਹ ਜ਼ਿਆਦਾ ਆਪਣੇ ਤੋਂ ਦੁਖੀ ਹੈ। ਸਹੀ ਗੱਲ ਹੈ ਨਾ ਵੀਰ? ਉਹਨਾਂ ਦੇ ਤਾਂ ਕਹਿੰਦੇ ਹੁੰਦੇ ਆ ਨਾ ਵੀ ਗੱਡੀ ਤੇ ਬੈਠ ਗਿਆ, ਵੱਡੀ ਗੱਡੀ ਚਲਾ ਜ਼ਰੂਰ ਲੈਂਦਾ ਅਗਲਾ, ਚਲਾਉਂਦਾ ਵੀ ਡਰ ਕੇ ਕਿਤੇ ਵੱਜ ਨਾ ਜਾਵੇ, ਵੀ ਇੰਨੀ 30-40 ਹਜ਼ਾਰ ਰੁਪਏ ਦਾ ਕਿਸ਼ਤ ਭਰਨੀ ਹੈ। ਹੋਪ ਸੋ ਬਾਕੀ ਆਪਣੇ ਆਪਣੇ। ਆਹ ਦੇਖੋ ਜੀ, ਕਿੰਨਾ ਸੋਹਣਾ ਬਣਾਇਆ ਵਾ, ਸਾਈਕਲ ਬਣਾਇਆ ਵਾ। ਵੱਡਾ ਬਣਾਤਾ ਵੈਸੇ, ਹੈ ਤਾਂ ਬਹੁਤ ਵਧੀਆ। ਐਡਾ ਵੱਡਾ ਤਾਂ ਹੈ ਨਹੀਂ ਸਾਈਕਲ, ਪੈਡਲ ਪੂਡਲ ਸਾਰੇ ਲੱਗੇ ਹੋਏ, ਦੇਖੋ, ਚੈਨ ਹੈ ਨਹੀਂ ਉਸ ਵਿੱਚ। ਬਹੁਤ ਸੋਹਣਾ ਬਣਾਇਆ ਕਿਸੇ ਨੇ ਸਾਈਕਲ। ਇਹ ਬਹੁਤ ਹੈ ਲੋਹੇ ਦਾ, ਇਹ ਸਾਰਾ ਲੋਹੇ ਦਾ ਬਣਿਆ ਹੋਇਆ, ਬਹੁਤ ਸੋਹਣਾ ਹੈ, ਬਹੁਤ ਵਧੀਆ ਕਰਿਆ ਜੀ।
ਇਹ ਹੈ ਜੀ ਮਾਰਕੀਟ ਥਾਪਰ ਕਾਲਜ ਦੀ, ਆਪਣੀਆਂ ਲੱਗੀਆਂ ਇੱਥੇ।
ਚਾਹ ਬਣਾ ਰਹੇ ਬਾਈ। ਚਾਹ ਤੁਸੀਂ ਦੇਖਦੇ ਕਿਵੇਂ ਦੀ ਲੱਗਦੀ ਹੈ। ਬਹੁਤ ਵਧੀਆ ਮਾਰਕੀਟ ਹੈ ਸਾਰੀ, ਦਿਖਾਇਆ।
ਹਾਂ, ਦਿਖਾਤੀ, ਦਿਖਾਤੀ ਉਹ ਤੋਂ ਸਾਰੀ ਅੱਗੇ। ਜੂਸ ਵਗੈਰਾ ਬਣੇ ਆ ਸਾਰੇ ਇੱਥੇ ਜੀ, ਵਧੀਆ।
ਇਹ ਕਿੰਨੇ ਦਾ ਜੀ?
ਚਾਹ ਆ ਗਈ ਜੀ, ਮਿਲਦੇ ਆ ਚਾਹ ਪੀ ਕੇ।
ਥਾਪਰ ਤੋਂ ਵੀ ਜਿਹੜੀ ਮਾਰਕੀਟ ਸੀਗੀ, ਉੱਥੋਂ ਚਾਹ ਤੇ ਬਿਸਕੁਟ ਵੀ ਖਾਧੀ, ਬਹੁਤ ਵਧੀਆ ਸਵਾਦ ਸੀਗੇ ਤੇ ਚਾਹ ਵੀ ਬਹੁਤ ਸਵਾਦ ਸੀ। ਖੁਸ਼ ਹੋ ਗਏ, ਆਨੰਦ ਆ ਗਿਆ। ਅੱਧੀ ਅੱਧੀ ਪੀਤੀ ਸੀ, ਇੱਕ ਲਈ। ਚਾਹ ਗਰਮੀ ਹੈ, ਜ਼ਿਆਦਾ ਪੀਤੀ ਨਹੀਂ ਜਾਂਦੀ। ਤੇ ਬਹੁਤ ਵਧੀਆ। ਤਾਂਹੀਓ ਥਾਪਰ ਯੂਨੀਵਰਸਿਟੀ 'ਚ ਕਿਉਂਕਿ ਵੱਡੇ ਵੱਡੇ ਘਰਾਂ ਦੇ ਲੋਕ ਮੁੰਡੇ ਆਉਂਦੇ ਆ, ਕੁੜੀਆਂ ਆਉਂਦੀਆਂ ਦੂਰੋਂ ਦੂਰੋਂ। ਇੱਥੇ ਅੱਡ ਅੱਡ ਹੈਗੇ, ਜਿਵੇਂ ਆਂਡੇ ਖਾ ਲਓ, ਸੈਂਡਵਿਚ, ਮਨਚੂਰੀਅਨ, ਫਿਰ ਉਹ ਸਾਰਾ ਹੀ ਮਿਲਦਾ, ਮਤਲਬ ਟੋਟਲ।
ਮੈਗੀ ਵਗੈਰਾ।
ਮੈਗੀ ਹੋ ਗਿਆ, ਆਮਲੇਟ ਹੋ ਗਈ, ਸਾਰਾ ਕੁਝ ਮਿਲਦਾ ਇੱਥੇ। ਭੁਰਜੀ ਭਰਜੀ ਸਭ ਕੁਝ ਮਿਲਦਾ। ਉਹ ਫਿਰ ਖਾ ਲੈਂਦੇ ਆ ਜਿਹੜੇ ਅੰਦਰ ਬੱਚੇ ਹੁੰਦੇ ਆ, ਉਹਨਾਂ ਨੂੰ ਜੇ ਅੰਦਰ ਵਧੀਆ ਜਿਹੜਾ ਨਹੀਂ ਲੱਗਦਾ ਤਾਂ ਫਿਰ ਬਾਹਰ ਆ ਕੇ ਖਾ ਲੈਂਦੇ ਆ। ਬਹੁਤ ਵਧੀਆ ਬਣਾਉਂਦੇ ਸਾਰੇ। ਕਾਫੀ ਵੱਡੀ ਮਾਰਕੀਟ ਹੈ, ਥੋੜ੍ਹੀ ਜਿਹੀ ਮਿਨੀ ਮਾਰਕੀਟ। ਚਲੋ ਮਿਲਦੇ ਆ ਜੀ ਘਰ ਪਹੁੰਚ ਕੇ। ਇਹ ਆ ਗਿਆ ਜੀ ਗੁਰੂ ਘਰ, ਗੁਰਦੁਆਰਾ ਸਾਹਿਬ ਸਾਡੀ ਕਲੋਨੀ ਦਾ। ਦੇਖੋ, ਤੇ ਇੱਕ ਆਹ ਸਾਡੇ ਸਕੂਲ ਦੇਖੋ, ਬਹੁਤ ਵਧੀਆ ਜੀ। ਚਲੋ ਜੀ, ਹੁਣ ਵਲੌਗ ਇੱਥੇ ਐਂਡ ਕਰਦੇ ਹਾਂ ਕਿਉਂਕਿ ਡੈਡੀ ਢਿੱਲੇ ਬਹੁਤ ਹੈ। ਤੇ ਸਬਸਕ੍ਰਾਈਬ ਕਰੋ ਚੈਨਲ ਨੂੰ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਸ਼ੇਅਰ ਤੇ ਕਮੈਂਟ ਜ਼ਰੂਰ ਕਰੋ ਜੀ ਤੇ ਲਾਈਕ ਕਰੋ। ਮਿਲਦੇ ਹਾਂ ਅਗਲੇ ਵਲੌਗ 'ਚ।